ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਦੀ ਖ਼ਬਰ ਦੱਸਦਾ ਬਤਾਉ ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਖ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਤੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕਿੱਤੀ ਹੋਵੇਗੀ ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ ਇਹਨਾਂ ਆਈਆ ਗੁਸਤਾਖੀ ਦੀ سزا ਮੌਤ ਹੈ سزا ਮਨਜ਼ੂਰ ਹੈ ਪਰ ਚੁੱਪ ਨਾ ਕਬੂਲੀ ਤੁਹਾਨੂੰ ਮੌਤ ਡਰ ਨਹੀਂ ਲੱਗਦਾ ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ ਸੁਬਾਂ ਸੰਭਾਲ ਕੇ ਬੋਲ ਦੇਖੋ ਬੇਖੌਂ ਦੀ ਨਿਹਤ ਬੇਖੌਂ ਮਰ ਦੇਹਾ ਕਿਉਂਕਿ ਅਸੀਂ ਗੁਰਦੇਵ ਸਿੰਘ ਹਾਂ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਕਿਸੇ ਦੇ ਅੰਗੇ ਪਹੁੰਚ ਕੇ ਉਸਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੁੰਦਾ ਕਮਜ਼ੋਰ ਦੀ ਤਾਕਤ ਬਣ ਵਾਲਾ ਬੰਦਾ ਸਿੰਘ ਹੁੰਦਾ ਇਹਨਾਂ ਦੇ ਭਰਾ ਇਨਸਾਨ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਇਹਦੇ ਵਿੱਚ ਉਹਨਾਂ ਦਾ ਕਤਲ ਕੀਤਾ ਇਹਦੇ ਵਿੱਚ ਨਾ ਉਹਨੂੰ ਕਤਲ ਨਹੀਂ ਕੁਰਬਾਨੀ ਕਹਿੰਦੇ ਨੇ ਤੁਸੀਂ ਉਸਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰਦੇ ਹੋ ਲਫ਼ਜ਼ਾਂ ਦਾ ਜ਼ੋਰ ਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਗੋਬਿੰਦ ਦੇ ਗੁਨਾਹ ਤੇ ਪਰਦਾ ਨਹੀਂ ਪਾ ਸਕਦੇ ਉਹਨਾਂ ਦੀ ਗੁਨਾਹਤ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਦੇ ਮਲੇਰ ਕੋਟਲਾ ਦੇ ਕਰਨਗੇ ਜਿਨ੍ਹਾਂ ਦੇ ਤੁਸੀਂ ਬੇਗੁਨਾਹ ਹੋ ਦਸੋ ਫੇ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਨਾ ਦੁਸ਼ਮਨਾਂ ਨੂੰ ਮੈਂ ਗੋਬਿੰਦ ਕੋਲ ਆਪਣੇ ਭਰਾਵਾ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਕਿਉਂ ਮੈਂ ਜ਼ਰੂਰ ਲਵਾਵਾਂਗਾ ਪਰ ਮੈਦਾਨ ਦੇ ਜੰਗੂ ਇਹੀ ਮੇਰੇ ਗੁਨਾਹਗ ਨਹੀਂ ਹਾਂ ਔਰ ਸਾਦੇ ਬੱਚਿਆਂ ਕੋਲ ਬਦਲਾ ਨਹੀਂ ਲਿਆ ਜਾਂਦਾ ਮੈਂ ਚਾਹੁੰਦਾ ਹਾਂ ਇਨਸਾਨੀਅਤ ਦੇ ਗੋਬੀ ਨਾਮ ਤੇ ਉਹਦੇ ਬੱਚਿਆਂ ਨੂੰ ਰਹਿਾ ਕਰ ਦਿੱਤਾ ਜਾਵੇ ਖਾਨ ਸਾਹਿਬ ਤੁਸੀਂ ਇੱਕ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਦਾ ਮੈਂ ਇਨਸਾਫ ਦੀ ਸ਼ਕੀਲ ਕਰਦਾ ਹਾਂ ਨਵਾਬ ਸਾਹਿਬ ਦੀ ਮੱਤੀ ਤੇ ਜਨਤਾ ਦੀ ਕੋਆਜ ਜਨੋਦ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲ ਇਹ ਤਾਂ ਪੁੱਛਿਆ ਕਿ ਆਜ਼ਾਦ ਹੋ ਕੇ ਕੀ ਕਰਨਗੇ ਉਹ ਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀ ਆ ਸੰਗਾ ਦੀ ਆਉਣ ਵਾਲੀਆਂ نسلਾਂ ਕਰ ਗਿਆ ਕਿ ਆਖਰੀ ਜ਼ਾਤ ਤੱਕ ਜੰਮਲੇ ਦੇ ਇਨਸਾਫ ਦੇ ਖਿਲਾਫ ਲੜਾਂਗੇ ਉਹ ਕਿਵੇਂ ਅਸੀਂ ਆਪਣੇ ਸੰਗਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ ਸੁਣਿਆ ਤੁਸੀਂ ਬਾਗੀ ਰਾਦੇ ਜਿਹੜਾ ਇਹਨਾਂ ਦਾ ਬਾਕੀ ਬਾਪ ਕਦੇ ਖਿਲਾਫ ਕਰ ਰਿਹਾ ਹੈ ਔਰ ਬਾਕੀ ਬੱਚੇ ਕੰਨਾ ਚਾਉਂਦੇ ਨੇ ਖੁੰਦ ਸਦਰਬਾਰ ਵਿੱਚ ਬੈਠੇ ਕਾਲੀਓ ਦੇ ਵਜ਼ੀਰੋ ਕਿ ਮੁਗਲ ਅਸਰ ਤੱਕ ਇਹਨਾ ਬਾਗਿਆਵਰੇ ਤੁਹਾਡੀ ਕੀ رائے ਹੈ ਖਾਨ ਸਾਹਿਬ ਹੁਣ ਤੱਕ ਸਭ ਦੀ رائے ਇੱਕੋ ਹੀ ਹੋਣੀ ਚਾਹੀਦੀ ਹੈ ਸੱਪ ਦੇ ਬੱਚੇ ਸਾਪ ਹੀ ਹੁੰਦੇ ਨੇ ਸੁੱਚਾ ਨਾਂ ਜ਼ੁਬਾਨ ਨੂੰ ਲਗਾਉਂਦੇ ਮਜ਼ਲੂਮਾਂ ਦੇ ਉਹ ਦੋਸਤ ਨੇ ਨੇਕੀ ਉਹਨਾਂ ਦੀ ਪਹਿਚਾਨ ਹੈ ਸੀਸ ਝੁਕਾ ਕੇ ਆਦਰ ਕਰ